ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾਣਦੇ ਹਾਂ ਪੂਰਨ ਭਗਤ ਇੱਕ ਪੰਜਾਬੀ ਦੀ ਪੁਰਾਣੀ ਲੋਕ ਗਾਥਾ ਹੈ, ਜੋ ਕਿ ਬਹੁਤ ਹੀ ਪਿਆਰੀ ਤੇ ਮਹੱਤਵਪੂਰਨ ਹੈ। ਹਾਂਜੀ, ਇਹ ਇੱਕ ਕਹਾਣੀ ਪੂਰਨ ਦੇ ਆਧਾਰ ਤੇ ਹੈ, ਜਿਸ ਦਾ ਪਿਤਾ ਸਲਵਾਨ ਹੁੰਦਾ ਹੈ, ਜੋ ਕਿ ਸਿਆਲਕੋਟ ਦਾ ਰਾਜਾ ਸੀ। ਸਿਆਲਕੋਟ ਦੇ ਇਸ ਰਾਜਕੁਮਾਰ ਨੂੰ, ਪੂਰਨ ਨੂੰ, ਜੋ ਕਿ ਅੱਜ ਦੇ ਸਮੇਂ ਵਿੱਚ ਬਾਬਾ ਸਹਿਜਨਾਥ ਵਜੋਂ ਪੂਜਿਆ ਜਾਂਦਾ ਹੈ। ਇਸ ਕਥਾ ਦੇ ਆਧਾਰ ਤੇ ਕਿੱਸਾ ਕਾਦਰ ਯਾਰ ਦੁਆਰਾ ਲਿਖਿਆ ਗਿਆ ਹੈ। ਪੂਰਨ ਭਗਤ ਇੱਕ ਪੂਰਨ ਦੰਦ ਕਥਾ ਹੈ। ਪੂਰਨ ਨੇ ਰਾਜਾ ਸਲਵਾਨ ਦੀ ਪਹਿਲੀ ਪਤਨੀ ਇੱਛਰਾ ਦੀ ਕੁੱਖੋਂ ਜਨਮ ਲਿਆ ਸੀ। ਜਦੋਂ ਪੂਰਨ ਨੇ ਜਨਮ ਲਿਆ ਤਾਂ ਉਸਦੇ ਪਿਤਾ ਸਲਵਾਨ ਨੂੰ ਬਹੁਤ ਹੀ ਉਤਸੁਕਤਾ ਸੀ ਕਿ ਉਸਦੇ ਭਵਿੱਖ ਬਾਰੇ ਜਾਣਨ ਬਾਰੇ। ਤਾਂ ਉਹ ਆਪਣੇ ਦਰਬਾਰ ਵਿੱਚ ਜੋਤਸ਼ੀਆਂ ਨੂੰ ਬੁਲਾਉਂਦਾ ਹੈ ਤੇ ਉਸ ਦੇ ਭਵਿੱਖ ਬਾਰੇ ਪੁੱਛਦਾ ਹੈ। ਤਾਂ ਜੋਤਸ਼ੀ ਸਲਵਾਨ ਨੂੰ ਉਸਦੇ ਭਵਿੱਖ ਬਾਰੇ ਦੱਸਦੇ ਹਨ ਕਿ ਉਹ ਆਪਣੇ ਪੁੱਤਰ ਦਾ ਮੂੰਹ 12 ਸਾਲ ਤੱਕ ਨਾ ਦੇਖੇ, ਕਿਉਂਕਿ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਉਹ ਆਪਣੇ ਪਿਤਾ ਲਈ ਮਨਹੂਸ ਹੈ, ਜਿਸ ਕਾਰਨ ਸਲਵਾਨ ਨੇ ਉਸ ਨੂੰ 12 ਸਾਲ ਲਈ ਭੋਰੇ ਵਿੱਚ ਰੱਖਿਆ। ਪੂਰਨ ਦੇ ਭੋਰੇ ਵਿੱਚ ਰਹਿਣ ਦੇ ਉਪਰੰਤ ਹੀ ਉਸ ਦਾ ਪਿਤਾ ਛੋਟੀ ਉਮਰ ਦੀ ਇੱਕ ਕੁੜੀ, ਜੋ ਕਿ ਲੂਣਾ ਹੁੰਦੀ ਆ, ਉਹਦੇ ਨਾਲ ਵਿਆਹ ਕਰਵਾ ਲੈਂਦਾ ਹੈ। ਉਹ ਇੱਕ ਨੀਵੀਂ ਜਾਤ ਦੀ ਲੜਕੀ ਹੁੰਦੀ ਹੈ, ਬਹੁਤ ਹੀ ਸੁੰਦਰ ਤੇ ਸੋਹਣੀ ਹੁੰਦੀ ਹੈ, ਬਹੁਤ ਹੀ ਛੋਟੀ ਉਮਰ ਦੀ ਹੁੰਦੀ ਹੈ। 12 ਸਾਲ ਪੂਰੇ ਹੋਣ ਤੋਂ ਬਾਅਦ ਪੂਰਨ ਤੇ ਸਲਵਾਨ ਇੱਕ ਦੂਜੇ ਨੂੰ ਮਿਲਣ ਲਈ ਬਹੁਤ ਕਾਹਲੇ ਪੈ ਜਾਂਦੇ ਨੇ। ਰਾਜਾ ਸਲਵਾਨ ਬਹੁਤ ਖੁਸ਼ ਹੁੰਦਾ ਹੈ ਕਿ ਅੱਜ ਉਸਦੇ ਪੁੱਤਰ ਉਸ ਨੂੰ ਮਿਲਣ ਆ ਰਿਹਾ ਹੈ। ਉੱਧਰ ਪੂਰਨ ਦਾ ਚਾਅ ਵੀ ਚੱਕਿਆ ਨਹੀਂ ਜਾਂਦਾ। ਜਦੋਂ ਪੂਰਨ ਵਾਪਸ ਆਪਣੇ ਮਹਿਲ ਵਿੱਚ ਆਉਂਦਾ ਹੈ ਤਾਂ ਪੂਰਨ ਆਪਣੇ ਪਿਤਾ ਤੇ ਮਾਤਾ ਨੂੰ ਮਿਲਦਾ ਹੈ। ਮਾਤਾ ਈਸਰਾ ਤੇ ਪਿਤਾ ਸਲਵਾਨ ਉਸ ਨੂੰ ਦੇਖ ਕੇ ਬਹੁਤ ਹੀ ਖੁਸ਼ ਹੁੰਦੇ ਨੇ ਤੇ ਬਹੁਤ ਹੀ ਪਿਆਰ ਕਰਦੇ ਨੇ, ਘੁੱਟ ਕੇ ਜੱਫੀ ਪਾਉਂਦੇ ਨੇ। ਤਾਂ ਉੱਧਰੋਂ ਮਾਤਾ ਈਸਰਾ ਉਸ ਨੂੰ ਦੱਸਦੀ ਹੈ ਕਿ ਉਸਦੇ ਪਿਤਾ ਨੇ ਦੂਸਰਾ ਵਿਆਹ ਕਰਵਾ ਲਿਆ, ਜਿਸ ਦਾ ਨਾਂ ਹੈ ਲੂਣਾ। ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਉਸਦੇ ਪਿਤਾ ਨੇ ਇੱਕ ਹੋਰ ਵਿਆਹ ਕਰਵਾ ਲਿਆ, ਤਾਂ ਉਹ ਆਪਣੀ ਮਾਂ ਸਮਾਨ ਜਿਹੜੀ ਲੂਣਾ, ਉਹਨੂੰ ਮਿਲਣ ਲਈ ਜਾਂਦਾ ਮਹਿਲ ਦੇ ਵਿੱਚ। ਲੂਣਾ ਪੂਰਨ ਦੀ ਸੁੰਦਰਤਾ ਵੇਖ ਕੇ ਬਹੁਤ ਹੀ ਹੈਰਾਨ ਰਹਿੰਦੀ ਹੈ ਤੇ ਉਸ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਹੈ। ਪੂਰਨ ਵੀ ਬਹੁਤ ਹੀ ਮਾਣ ਸਤਿਕਾਰ ਕਰਦਾ ਹੈ, ਪਰ ਜਿਹੜੀ ਲੂਣਾ ਹੁੰਦੀ ਹੈ, ਉਸ ਦੀਆਂ ਭਾਵਨਾਵਾਂ ਪੂਰਨ ਦੇ ਲਈ ਸਹੀ ਨਹੀਂ ਹੁੰਦੀਆਂ। ਉਸ ਨੂੰ ਕਹਿੰਦੀ ਹੈ ਕਿ ਉਹ ਉਸ ਨਾਲ ਵਿਆਹ ਕਰਵਾ ਲਵੇ, ਪਰ ਪੂਰਨ ਉਸ ਨੂੰ ਮਨ੍ਹਾ ਕਰ ਦਿੰਦਾ ਹੈ। ਪੂਰਨ ਉਸ ਨੂੰ ਸਮਝਾਉਂਦਾ ਹੈ ਕਿ ਉਹ ਉਸ ਦੀ ਮਾਂ ਸਮਾਨ ਹੈ, ਜਿਸ ਨਾਲ ਲੂਣਾ ਕ੍ਰੋਧਿਤ ਹੋ ਜਾਂਦੀ ਹੈ ਤੇ ਕਹਿੰਦੀ ਹੈ ਕਿ ਤੂੰ ਕਿਹੜਾ ਮੇਰੀ ਕੁੱਖੋਂ ਜਨਮ ਲਿਆ ਹੈ? ਮੈਂ ਤੇਰੀ ਕਿਵੇਂ ਮਾਂ ਲੱਗੀ? ਲੂਣਾ ਦੇ ਉਕਸਾਉਣ ਤੇ ਵਾਰੀ-ਵਾਰੀ ਕਹਿਣ ਤੇ ਵੀ ਪੂਰਨ ਨਹੀਂ ਮੰਨਦਾ। ਲੂਣਾ ਆਪਣੇ ਅਪਮਾਨ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੀ। ਉਹ ਬਹੁਤ ਹੀ ਗੁੱਸੇ ਵਿੱਚ ਆ ਜਾਂਦੀ ਹੈ। ਉੱਧਰ ਪੂਰਨ ਭਗਤ ਆਪਣੀ ਮਾਤਾ ਜੀ ਕੋਲ ਜਾਂਦਾ ਹੈ। ਉਸ ਦੀ ਗੋਦੀ ਵਿੱਚ ਬੈਠ ਕੇ ਉਹਨੂੰ ਸਾਰੀ ਗੱਲ ਦੱਸਦਾ ਹੈ ਤੇ ਸਿਰ ਰੱਖ ਕੇ ਪੈ ਜਾਂਦਾ ਹੈ। ਉੱਧਰ ਲੂਣਾ ਸਲਵਾਨ ਸਾਹਮਣੇ ਪੂਰਨ ਉੱਤੇ ਇੱਜ਼ਤ ਨਾਲ ਖਿਲਵਾੜ ਕਰਨ ਦਾ ਇਲਜ਼ਾਮ ਲਗਾਉਂਦੀ ਹੈ। ਇਹ ਸੁਣ ਕੇ ਰਾਜਾ ਬਹੁਤ ਕ੍ਰੋਧਿਤ ਹੋ ਜਾਂਦਾ ਹੈ ਤੇ ਉਸ ਨੂੰ ਆਪਣੇ ਮਹਿਲ ਵਿੱਚ ਬੁਲਾਉਂਦਾ ਹੈ। ਮਾਤਾ ਈਸਰਾ ਬਹੁਤ ਹੀ ਰਾਜੇ ਨੂੰ ਸਮਝਾਉਂਦੀ ਹੈ, ਪਰ ਉਹ ਨਹੀਂ ਕਿਸੇ ਦੀ ਕੋਈ ਗੱਲ ਸੁਣਦਾ। ਰਾਜਾ ਸਲਵਾਨ ਪੂਰਨ ਦੀ ਹੱਤਿਆ ਦਾ ਹੁਕਮ ਸੁਣਾ ਦਿੰਦਾ ਹੈ। ਲੂਣਾ ਪੂਰਨ ਨੂੰ ਆਖਰੀ ਵਾਰ ਉਸ ਦੀ ਗੱਲ ਮੰਨਣ ਲਈ ਫਿਰ ਕਹਿੰਦੀ ਹੈ, ਪਰੰਤੂ ਪੂਰਨ ਉਸ ਦੀ ਕੋਈ ਗੱਲ ਨਹੀਂ ਮੰਨਦਾ, ਆਪਣੇ ਫੈਸਲੇ 'ਤੇ ਅਡੋਲ ਰਹਿੰਦਾ। ਜਿਹੜੇ ਰਾਜੇ ਦੇ ਜੱਲਾਦ ਹੁੰਦੇ ਨੇ, ਪੂਰਨ ਨੂੰ ਮਾਰਨ ਲਈ ਲੈ ਜਾਂਦੇ ਨੇ। ਉਹ ਉਸ ਨੂੰ ਮਾਰਨ ਦੀ ਬਜਾਏ ਉਸ ਦੇ ਹੱਥ ਪੈਰ ਵੱਢ ਕੇ ਖੂਹ ਵਿੱਚ ਸੁੱਟ ਦਿੰਦੇ ਨੇ। ਪੂਰਨ ਦੀ ਮਾਂ ਈਸਰਾ ਆਪਣੇ ਪੁੱਤਰ ਦੇ ਵਿਯੋਗ ਵਿੱਚ ਅੰਨ੍ਹੀ ਹੋ ਜਾਂਦੀ ਹੈ। ਪੂਰਨ ਭਗਤ ਉਸ ਖੂਹ ਵਿੱਚ 12 ਸਾਲ ਤੜਫਦਾ ਰਿਹਾ। 12 ਸਾਲ ਬਾਅਦ ਉੱਥੇ ਇੱਕ ਗੋਰਖਨਾਥ ਆਪਣੇ ਚੇਲਿਆਂ ਨਾਲ ਲੰਘ ਰਿਹਾ ਸੀ, ਤਾਂ ਗੋਰਖਨਾਥ ਆਪਣੇ ਚੇਲੇ ਨੂੰ ਕਹਿੰਦਾ ਕਿ ਖੂਹ ਵਿੱਚੋਂ ਪਾਣੀ ਕੱਢ ਕੇ ਲੈ ਕੇ ਆਵੇ। ਤਾਂ ਗੋਰਖਨਾਥ ਦਾ ਚੇਲਾ ਖੂਹ ਵਿੱਚੋਂ ਪਾਣੀ ਕੱਢਣ ਲਈ ਖੂਹ ਵਿੱਚ ਵੇਖਦਾ ਤਾਂ ਉਹ ਦੇਖਦਾ ਕਿ ਪੂਰਨ ਖੂਹ ਵਿੱਚ ਪਿਆ ਹੈ। ਤਾਂ ਉਹ ਆਪਣੇ ਗੁਰੂ ਨੂੰ ਆ ਕੇ ਦੱਸਦਾ ਹੈ। ਗੁਰੂ ਗੋਰਖ ਤਾਂ ਚੇਲਾ ਖੂਹ ਵਿੱਚੋਂ ਪਾਣੀ ਕੱਢਣ ਲਈ ਖੂਹ ਵਿੱਚ ਵੇਖਦਾ ਤਾਂ ਦੇਖਦਾ ਕਿ ਪੂਰਨ ਉਸ ਵੱਲ ਵੇਖ ਰਿਹਾ ਸੀ, ਤਾਂ ਉਹ ਆਪਣੇ ਗੁਰੂ ਨੂੰ ਆ ਕੇ ਦੱਸਦਾ ਹੈ। ਗੁਰੂ ਗੋਰਖ ਪੂਰਨ ਭਗਤ ਨੂੰ ਬਾਹਰ ਕੱਢਦਾ ਅਤੇ ਕਠਿਨ ਤਪੱਸਿਆ ਬਾਅਦ ਪੂਰਨ ਠੀਕ ਕਰ ਦਿੰਦਾ ਹੈ। ਜੜੀਆਂ ਬੂਟੀਆਂ ਲਗਾ ਕੇ ਉਸਦੇ ਅੰਗ ਅੰਗ ਨੂੰ ਠੀਕ ਕਰ ਦਿੰਦਾ ਹੈ। ਪੂਰਨ ਦੇ ਠੀਕ ਹੋਣ ਤੋਂ ਬਾਅਦ ਗੁਰੂ ਗੋਰਖ ਉਸ ਨੂੰ ਸਾਰੀ ਕਹਾਣੀ ਪੁੱਛਦਾ ਹੈ, ਤਾਂ ਪੂਰਨ ਸਾਰੀ ਆਪਣੀ ਕਹਾਣੀ ਉਸ ਨੂੰ ਸੱਚ ਦੱਸਦਾ ਹੈ। ਗੁਰੂ ਗੋਰਖ ਪੂਰਨ ਨੂੰ ਵਾਪਸ ਮੁੜਨ ਅਤੇ ਆਪਣਾ ਰਾਜ ਪਾਠ ਸੰਭਾਲਣ ਲਈ ਕਹਿੰਦਾ ਹੈ, ਪਰੰਤੂ ਪੂਰਨ ਉਸ ਦੀ ਇੱਕ ਨਹੀਂ ਸੁਣਦਾ, ਬਲਕਿ ਉਹ ਜੋਗ ਦੇਣ ਦੇ ਲਈ ਮਜਬੂਰ ਕਰ ਦਿੰਦਾ ਹੈ। ਗੁਰੂ ਗੋਰਖ ਪੂਰਨ ਨੂੰ ਰਾਣੀ ਸੁੰਦਰਾ ਦੇ ਮਹਿਲ ਵਿੱਚ ਭੇਜਦਾ ਹੈ ਕਿ ਰਾਣੀ ਤੋਂ ਭਿੱਖਿਆ ਮੰਗ ਕੇ ਲੈ ਕੇ ਆਵੇ।
ਰਾਣੀ ਸੁੰਦਰਾ ਦੇਖਣ ਨੂੰ ਬਹੁਤ ਹੀ ਸੁੰਦਰ ਸੀ। ਜਦੋਂ ਭਿੱਖਿਆ ਲੈਣ ਰਾਣੀ ਦੇ ਮਹਿਲ ਪਹੁੰਚਿਆ ਤਾਂ ਰਾਣੀ ਦੀ ਜਿਹੜੀ ਨੌਕਰਾਣੀ ਸੀ, ਉਸ ਨੂੰ ਭਿੱਖਿਆ ਦੇਣ ਆਈ, ਪਰੰਤੂ ਪੂਰਨ ਇਹ ਕਹਿ ਕੇ ਭਿੱਖਿਆ ਲੈਣ ਤੋਂ ਮਨ੍ਹਾ ਕਰ ਦਿੰਦਾ ਹੈ ਕਿ ਰਾਣੀ ਦੇ ਹੱਥ ਤੋਂ ਹੀ ਕੁਝ ਲਵੇਗਾ। ਇਹ ਸੁਣ ਕੇ ਜਿਹੜੀ ਰਾਣੀ ਸੁੰਦਰਾ ਹੁੰਦੀ ਹੈ, ਬਹੁਤ ਗੁੱਸੇ ਵਿੱਚ ਆ ਜਾਂਦੀ ਹੈ ਤੇ ਉਹ ਭਿਕਸ਼ੂ ਕੋਲ ਗਈ ਤੇ ਉਹ ਉਹਨੂੰ ਪੂਰਨ ਦਾ ਰੂਪ ਦੇਖ ਕੇ ਬਹੁਤ ਹੀ ਮੋਹਿਤ ਹੋ ਜਾਂਦੀ ਹੈ। ਸੁੰਦਰਾ ਪੂਰਨ ਨੂੰ ਭਿੱਖਿਆ ਦੇ ਵਿੱਚ ਹੀਰੇ ਜਵਾਹਰਤ ਦਿੰਦੀ ਹੈ ਕਿ ਜਿਸ ਨੂੰ ਉਸਦਾ ਗੁਰੂ ਵਾਪਸ ਮੋੜ ਦਿੰਦਾ ਹੈ। ਉਹ ਕਹਿੰਦਾ ਹੈ ਕਿ ਉਹ ਭਿੱਖਿਆ ਵਿੱਚ ਕੁਝ ਖਾਣ ਲਈ ਮੰਗ ਕੇ ਲੈ ਕੇ ਆਵੇ। ਇਸੇ ਤਰ੍ਹਾਂ ਪੂਰਨ ਸੁੰਦਰਾ ਦੇ ਮਹਿਲ ਵਿੱਚ ਵਾਪਸ ਆ ਜਾਂਦਾ ਹੈ ਤੇ ਉਹ ਉਸ ਨੂੰ ਕਹਿੰਦਾ ਹੈ ਕਿ ਹੀਰੇ ਜਵਾਹਰਤ ਦੀ ਭਿੱਖਿਆ ਵਾਪਸ ਕਰੇ ਤੇ ਕੁਝ ਖਾਣ ਲਈ ਦੇ ਦੇਵੇ। ਤਾਂ ਪੂਰਨ ਦੇ ਅਜਿਹਾ ਕਹਿਣ ਤੋਂ ਬਾਅਦ ਜਿਹੜੀ ਰਾਣੀ ਸੁੰਦਰਾ ਹੁੰਦੀ ਹੈ, ਆਪਣੀਆਂ ਗੋਲੀਆਂ ਨਾਲ ਮਿਲ ਕੇ 37 ਪ੍ਰਕਾਰ ਦੇ ਪਕਵਾਨ ਬਣਾ ਕੇ ਗੁਰੂ ਗੋਰਖਨਾਥ ਦੇ ਡੇਰੇ 'ਤੇ ਲੈ ਕੇ ਜਾਂਦੀ ਹੈ। ਭੋਜਨ ਖਾਣ ਤੋਂ ਬਾਅਦ ਗੁਰੂ ਸੁੰਦਰਾ ਨੂੰ ਕਹਿੰਦਾ ਹੈ ਕਿ ਕੁਝ ਮੰਗਣ ਲਈ, ਪਰ ਰਾਣੀ ਜਿਹੜੀ ਸੁੰਦਰਾ ਹੁੰਦੀ ਹੈ, ਉਹ ਤੋਹਫੇ ਦੇ ਤੌਰ 'ਤੇ ਪੂਰਨ ਨੂੰ ਮੰਗਦੀ ਹੈ। ਬਚਨਬੱਧ ਗੋਰਖ ਸੁੰਦਰਾ ਨੂੰ ਪੂਰਨ ਦੇ ਦਿੰਦਾ ਹੈ, ਪਰ ਕੁਝ ਸਮੇਂ ਬਾਅਦ ਪੂਰਨ ਰਾਣੀ ਕੋਲੋਂ ਭੱਜ ਕੇ ਵਾਪਸ ਗੁਰੂ ਦੀ ਸ਼ਰਨ ਵਿੱਚ ਫੇਰ ਆ ਜਾਂਦਾ ਹੈ, ਜਿਸ ਨਾਲ ਰਾਣੀ ਦੇ ਮਨ ਨੂੰ ਬਹੁਤ ਠੇਸ ਪਹੁੰਚਦੀ ਹੈ ਅਤੇ ਸਦਮੇ ਵਿੱਚ ਆ ਜਾਂਦੀ ਹੈ ਤੇ ਉਹ ਬਰਦਾਸ਼ਤ ਨਹੀਂ ਕਰ ਪਾਉਂਦੀ। ਆਪਣੇ ਮਹਿਲ ਦੀ ਮੰਜ਼ਿਲ ਤੋਂ ਛਾਲ ਮਾਰ ਕੇ ਆਤਮ ਹੱਤਿਆ ਕਰ ਲੈਂਦੀ ਹੈ ਰਾਣੀ ਸੁੰਦਰਾ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਗੋਰਖਨਾਥ ਦੇ ਕਹਿਣ 'ਤੇ ਪੂਰਨ ਸਿਆਲਕੋਟ ਜਾਂਦਾ ਹੈ। ਉਹ ਉਸ ਬਾਗ ਵਿੱਚ ਡੇਰਾ ਲਗਾਉਂਦਾ ਜੋ ਕਿ 2 ਸਾਲ ਪਹਿਲਾਂ ਸੁੱਕ ਗਿਆ ਸੀ। ਪੂਰਨ ਦੇ ਆਉਣ ਨਾਲ ਇਹ ਬਾਗ ਦੁਬਾਰਾ ਖਿੜ ਗਿਆ ਸੀ। ਇੱਥੋਂ ਦੇ ਲੋਕ ਬੜੇ ਹੀ ਖੁਸ਼ ਹੋ ਗਏ ਸਨ। ਇਸ ਮਹਾਨ ਜੋਗੀ ਨੂੰ ਸਾਰੇ ਲੋਕ ਵੇਖਣ ਲਈ ਆਉਣ ਲੱਗ ਪਏ। ਰਾਜਾ ਸਲਵਾਨ ਅਤੇ ਉਸਦੀ ਪਤਨੀ ਲੂਣਾ ਨੂੰ ਕੋਈ ਵੀ ਬੱਚਾ ਨਹੀਂ ਸੀ ਹੋਇਆ। ਇਸੇ ਤਰ੍ਹਾਂ ਰਾਜਾ ਸਲਵਾਨ ਅਤੇ ਉਸਦੀ ਪਤਨੀ ਲੂਣਾ ਬੱਚੇ ਦੀ ਪ੍ਰਾਪਤੀ ਲਈ ਉਸ ਜੋਗੀ ਦੇ ਦਰਸ਼ਨਾਂ ਲਈ ਆਏ। ਪੂਰਨ ਉਹਨਾਂ ਨੂੰ ਕਹਿੰਦਾ ਹੈ ਕਿ ਪਹਿਲਾਂ ਵੀ ਇਸ ਮੰਜ਼ਿਲ ਵਿੱਚ ਮਹਿਲ ਵਿੱਚ ਇੱਕ ਪੁੱਤਰ ਹੋਇਆ ਸੀ, ਜਿਸ ਨੂੰ ਬਿਨਾਂ ਕਿਸੇ ਕਾਰਨ ਮਾਰਵਾ ਦਿੱਤਾ ਗਿਆ ਸੀ। ਇਹ ਸੁਣ ਕੇ ਲੂਣਾ ਆਪਣੀ ਗਲਤੀ 'ਤੇ ਬੜੀ ਹੀ ਸ਼ਰਮਿੰਦਾ ਹੁੰਦੀ ਹੈ ਤੇ ਉਹ ਗਲਤੀ ਮੰਨ ਲੈਂਦੀ ਹੈ। ਜਦੋਂ ਰਾਜੇ ਸਲਵਾਨ ਨੂੰ ਇਹ ਸਾਰਾ ਸੱਚ ਪਤਾ ਲੱਗਦਾ ਹੈ ਤਾਂ ਉਹ ਆਪਣੇ ਆਪ ਨੂੰ ਬੜਾ ਕੋਸਦਾ ਹੈ ਤੇ ਰਾਣੀ ਨੂੰ, ਲੂਣਾ ਨੂੰ ਵੀ ਬਹੁਤ ਕੋਸਦਾ ਹੈ।
ਜੋਗੀ ਲੂਣਾ ਦੇ ਹੱਥ ਵਿੱਚ ਇੱਕ ਚੌਲ ਦਾ ਦਾਣਾ ਰੱਖਦਾ ਹੈ ਤੇ ਪੁੱਤਰ ਪ੍ਰਾਪਤੀ ਲਈ ਆਸ਼ੀਰਵਾਦ ਦਿੰਦਾ ਹੈ, ਜਿਸ ਨਾਲ ਉਸ ਘਰ ਵਿੱਚ ਇੱਕ ਪੁੱਤਰ ਨੇ ਫੇਰ ਜਨਮ ਲਿਆ, ਜੋ ਕਿ ਰਾਜਾ ਰਸਾਲੂ ਬਣਿਆ। ਉੱਧਰ ਪੂਰਨ ਦੀ ਮਾਤਾ ਈਸਰਾ, ਜੋ ਕਿ ਅੰਨ੍ਹੀ ਹੋ ਚੁੱਕੀ ਸੀ ਪੁੱਤਰ ਦੇ ਬੈਰਾਗ ਵਿੱਚੋਂ, ਆਪਣੇ ਪੁੱਤਰ ਨੂੰ ਮਿਲਣ ਲਈ ਬੜੀ ਹੀ ਉਤਾਵਲੀ ਹੋ ਰਹੀ ਸੀ। ਜਦੋਂ ਸਾਰੇ ਲੋਕ ਉਸ ਨੂੰ ਦੱਸ ਰਹੇ ਸਨ ਕਿ ਬਾਗ ਵਿੱਚ ਇੱਕ ਜੋਗੀ ਆਇਆ ਹੋਇਆ ਹੈ, ਤਾਂ ਉਹ ਰਾਣੀ ਈਸਰਾ ਵੀ ਉਸ ਨੂੰ ਮਿਲਣ ਲਈ ਜਾਂਦੀ ਹੈ। ਪੂਰਨ ਦੀ ਮਾਂ ਈਸਰਾ ਅੰਨ੍ਹੀ ਹੋਣ ਦੇ ਬਾਵਜੂਦ ਵੀ ਪੂਰਨ ਨੂੰ ਪਛਾਣ ਜਾਂਦੀ ਹੈ ਤੇ ਉਸ ਦੀਆਂ ਅੱਖਾਂ ਠੀਕ ਹੋ ਜਾਂਦੀਆਂ ਨੇ। ਰਾਣੀ ਈਸਰਾ ਆਪਣੇ ਪੁੱਤਰ ਨੂੰ ਦੇਖ ਕੇ ਬੜੀ ਹੀ ਖੁਸ਼ ਹੁੰਦੀ ਹੈ ਤੇ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਆ। ਇਸੇ ਤਰ੍ਹਾਂ ਪੂਰਨ ਆਪਣੀ ਮਾਂ ਨੂੰ ਦੁਬਾਰਾ ਮਿਲਣ ਦਾ ਵਾਅਦਾ ਕਰਕੇ ਵਾਪਸ ਚਲਾ ਜਾਂਦਾ ਹੈ। ਕੁਝ ਸਾਲਾਂ ਬਾਅਦ ਮਾਂ ਨੂੰ ਦਿੱਤਾ ਬਚਨ ਨਿਭਾਉਣ ਲਈ ਉਹ ਵਾਪਸ ਸਿਆਲਕੋਟ ਆ ਜਾਂਦਾ ਹੈ, ਜਿੱਥੇ ਸਾਰੇ ਲੋਕ ਦਰਸ਼ਨਾਂ ਲਈ ਆਉਂਦੇ ਨੇ ਤੇ ਬਹੁਤ ਖੁਸ਼ ਹੁੰਦੇ ਨੇ। ਫਿਰ ਉਹਨਾਂ ਦਾ ਪਿਤਾ ਸਲਵਾਨ ਤੇ ਲੂਣਾ ਆਪਣੇ ਪੁੱਤਰ ਰਸਾਲੂ ਨੂੰ ਨਾਲ ਲੈ ਕੇ ਦਰਸ਼ਨਾਂ ਲਈ ਆਉਂਦੇ ਨੇ। ਪੂਰਨ ਆਪਣੇ ਗੁਰੂ ਨੂੰ ਯਾਦ ਕਰਕੇ ਆਪਣੀ ਝੋਲੀ ਵਿੱਚੋਂ ਸੋਨੇ ਦਾ ਕੜਾ ਕੱਢ ਕੇ ਦਿਖਾਉਂਦਾ ਹੈ, ਜਿਸ ਨਾਲ ਰਾਜਾ ਸਲਵਾਨ ਤੇ ਉਸ ਦਾ ਪੁੱਤਰ ਰਸਾਲੂ ਵੀ ਸੀਸ ਨਿਵਾਉਂਦੇ ਨੇ। ਅੰਤ ਵਿੱਚ ਜਦੋਂ ਆਪਣੀ ਮਾਂ ਨੂੰ ਮਿਲਣ ਲਈ, ਤਾਂ ਮਾਂ ਵੀ ਉਸ ਨੂੰ ਮਿਲਣ ਲਈ ਆਉਂਦੀ ਹੈ ਤੇ ਇਸ ਤਰ੍ਹਾਂ ਆਪਣੇ ਬੇਟੇ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ। ਆਪਣਾ ਬਚਨ ਨਿਭਾਉਣ ਉੱਤੇ ਬਹੁਤ ਹੀ ਜ਼ਿਆਦਾ ਖੁਸ਼ ਹੋ ਜਾਂਦੀ ਹੈ। ਇਹ ਸੀ ਜੀ ਸਾਡਾ ਅੱਜ ਦਾ ਕਿੱਸਾ ਪੂਰਨ ਭਗਤ ਦਾ, ਜੋ ਕਿ ਬਹੁਤ ਹੀ ਪਿਆਰਾ ਤੇ ਪੁਰਾਣੀ ਲੋਕ ਗਾਥਾ ਹੈ। ਅੱਜ ਦੀ ਲੋਕ ਗਾਥਾ ਤੁਹਾਨੂੰ ਕਿਵੇਂ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।